ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਅਸਲਾਮ ਵਾਲੇਕਮ। ਹੋਰ ਕਿਦਾਂ ਜੀ ਸਾਰੇ? ਵੈਰੀ ਸੌਰੀ ਫਰੈਂਡਸ, ਮੈਨੂੰ ਪਤਾ ਤੁਸੀਂ ਮੇਰੀ ਸ਼ਾਇਰੀ, ਮੇਰੀ ਗੱਲਬਾਤ ਨੂੰ ਬਹੁਤ ਤਾਂਘਾਂ ਨਾਲ ਉਡੀਕਦੇ ਆ, ਤੇ ਕੀ ਕਰੀਏ ਜੀ, ਜ਼ਿੰਦਗੀ ਇੰਨੀ ਮਸ਼ਰੂਫ ਹੈ। ਉਹ ਮਸ਼ਰੂਫੀਅਤ ਦੇ ਵਿੱਚੋਂ ਵੀ ਮੈਂ ਤੁਹਾਡੇ ਲਈ ਬਿਲਕੁਲ ਸਮਾਂ ਕੱਢਦੀ ਆ ਜੀ, ਸਿਰਫ ਕਿਉਂਕਿ ਤੁਹਾਡੇ ਫੈਨਸ ਦੀ ਬਦੌਲਤ ਹੀ ਅਸੀਂ ਸਭ ਕੁਝ ਹੈ। ਕਹਿੰਦੇ ਸਾਡੇ ਜੀਣ ਦਾ ਸਹਾਰਾ ਏ ਤੂੰ ਯਾਰਾ, ਸਾਡੇ ਜੀਣ ਦਾ ਸਹਾਰਾ ਏ ਤੂੰ ਯਾਰਾ, ਬਾਝੋਂ ਤੇਰੇ ਜੀ ਕੇ ਕੀ ਕਰਨਾ, ਜਦ ਮੰਨ ਲਿਆ ਰੱਬ ਤੈਨੂੰ, ਫਿਰ ਦੁਨੀਆ ਤੋਂ ਕੀ ਡਰਨਾ। ਹਾਂਜੀ ਦੋਸਤੋ, ਪਰਖ ਅਗਰ ਹੀਰੇ ਦੀ ਕਰਨੀ ਹੋਵੇ, ਪਰਖ ਅਗਰ ਹੀਰੇ ਦੀ ਕਰਨੀ ਹੋਵੇ ਤਾਂ ਅੰਧੇਰੇ ਦਾ ਇੰਤਜ਼ਾਰ ਕਰਨਾ ਸਿੱਖੋ, ਕਿਉਂਕਿ ਸੂਰਜ ਦੀ ਚਮਕਦੀ ਰੋਸ਼ਨੀ ਵਿੱਚ ਕੱਚ ਦੇ ਟੁਕੜੇ ਵੀ ਅਕਸਰ ਚਮਕਦੇ ਨੇ। ਹਾਂਜੀ ਦੋਸਤੋ, ਇਹ ਹਕੀਕਤ ਹੈ ਜ਼ਿੰਦਗੀ ਦੀ, ਕਿਉਂਕਿ ਹਰੇਕ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਕਹਿੰਦਾ ਜੇ ਇਨਸਾਨ ਦੀ ਕਿਸੇ ਦੀ ਵੀ ਪਰਖ ਕਰਨੀ ਹੈ ਤਾਂ ਕਹਿੰਦੀ ਉਹਦੀ ਸ਼ਕਲ, ਉਹਦੇ ਹਾਵ ਭਾਵ, face is the index of mind। ਕਹਿੰਦੇ ਜੋ ਸ਼ਕਲ ਦੇ ਹਾਵ ਭਾਵ ਨਾ, ਜੋ ਉਹਦੇ ਦਿਲ 'ਚ ਤੇ ਦਿਮਾਗ 'ਚ ਚੱਲ ਰਿਹਾ, ਉਹਦੀ ਸ਼ਕਲ ਤੋਂ ਪਤਾ ਲੱਗ ਜਾਂਦਾ ਹੈ। ਪਰ ਅਕਸਰ ਅੱਗੇ ਜੋ ਤੁਹਾਡੀ ਕਿਸਮਤ 'ਚ ਹੈ, ਤੁਹਾਨੂੰ ਉਹ ਚੀਜ਼ ਮਿਲਣੀ ਮਿਲਣੀ ਹੈ, ਜੋ ਉਹਦੀ ਕਿਸਮਤ 'ਚ ਉਹਨੂੰ ਵੀ ਮਿਲਣਾ। ਕਹਿੰਦਾ ਜੋ ਤੁਸੀਂ ਆਟੋਮੈਟਿਕਲੀ ਬੀ ਬੋਂਦੇ ਹੋ ਜਾਂ ਜੋ ਵੀ ਤੁਸੀਂ ਚੀਜ਼ ਬੋਂਦੇ ਹੋ ਤਾਂ ਉਹਨੂੰ ਤੁਸੀਂ ਵੱਢਣਾ ਹੁੰਦਾ। ਕਈ ਵਾਰੀ ਅਕਸਰ ਹੱਥੀਂ ਲਾਏ ਬੂਟੇ ਵੀ ਵੱਢਣੇ ਪੈ ਜਾਂਦੇ ਆ। ਪਰ ਦੋਸਤੋ, ਇੰਨੀ ਕੁ ਗੱਲਬਾਤ, ਕਦੀ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਜ਼ਿੰਦਗੀ 'ਚ ਅਪਸ ਐਂਡ ਡਾਊਨਸ ਤਾਂ ਅਕਸਰ ਉਸ ਇਨਸਾਨ ਦੀ ਜ਼ਿੰਦਗੀ 'ਚ ਆਉਂਦੇ ਆ ਜਿਹਨੂੰ ਪਰਮਾਤਮਾ ਨੇ ਬਹੁਤ ਅੱਗੇ ਲੈ ਕੇ ਜਾਣਾ ਹੁੰਦਾ। ਇਹ ਜਿਹੀਆਂ ਗੱਲਾਂ ਨੂੰ ਤੁਸੀਂ ਦਗੜਦੇ ਹੋਏ, ਮਤਲਬ ਆਪਣੀ ਰੇਸ 'ਚ ਦੌੜਦੇ ਹੋਏ, ਮਤਲਬ ਪੂਰੀ ਕਾਮਯਾਬੀ ਨਾਲ ਅੱਗੇ ਵਧਦੇ ਰਹੋ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਨਾਲ ਬਹੁਤ ਅੱਛਾ ਲੱਗਦਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਇਹੋ ਜਿਹੀ ਗੱਲਬਾਤ ਨਾਲ ਮੈਂ ਤੁਹਾਡੇ ਅੱਗੇ ਰੂਬਰੂ ਹੋ ਰਹੀ ਹਾਂ। ਤੋ ਆਲਵੇਜ਼ ਪੋਜ਼ਿਟਿਵ, ਤੁਹਾਨੂੰ ਪਤਾ ਨਾ ਪਿੰਕੀ ਦੀ ਟੈਗਲਾਈਨ ਕੀ ਹੁੰਦੀ ਹੈ? ਐਚ ਮੀਨਸ ਹਮੇਸ਼ਾ ਖੁਸ਼ ਰਹੋ, ਕਾਮਯਾਬ ਰਹੋ, ਆਬਾਦ ਰਹੋ ਦੋਸਤੋ। ਸੋ ਪਿੰਕੀ ਦਾ ਬਲੱਡ ਗਰੁੱਪ O positive ਹੈ, ਤਾਂ ਤੁਸੀਂ ਵੀ ਸਾਰਿਆਂ ਨੇ ਪੋਜ਼ਿਟਿਵ ਰਹਿਣਾ, ਤੇ ਜਿਨ੍ਹਾਂ ਦਾ ਬੀ ਪੋਜ਼ਿਟਿਵ ਉਹਨਾਂ ਦੇ ਤਾਂ ਨਜ਼ਾਰੇ ਕੀ ਨੇ। ਹਾਂਜੀ ਦੋਸਤੋ, ਸੋ ਇਸ ਦੀ ਗੱਲਬਾਤ ਨਾਲ ਮੈਨੂੰ ਸਪੋਰਟ ਕਰਦੇ ਰਹੋ, ਕੀਪ ਸਪੋਰਟਿੰਗ ਤੁਹਾਡੀ ਪਿੰਕੀ ਸੰਧੂ, ਪਿੰਕੀ ਮੋਗੇ ਵਾਲੀ। ਲਵ you guys, ਤੁਹਾਡੇ ਸਭ ਦਾ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।